ਮਿੱਤਰੋ, ਆਹ ਪਾਣੀ ਰਾਤੀਂ ਹੋ ਗਿਆ ਸੀ ਇਹਦੇ 'ਚ ਵੀ, ਬਾਕੀ ਇਹ ਲੱਗੂਗਾ ਤੇ ਫੇਰ ਅੱਗੇ ਕਰਾਂਗੇ ਹੁਣ ਕੱਦੂ। ਲਓ ਮਿੱਤਰੋ, ਇੱਕ ਹੋਰ ਕੱਦੂ ਕਰਤਾ ਆਪਾਂ। ਮਿੱਤਰੋ, ਲੱਗੇ ਆ ਫੇਰਨ ਆਪਾਂ ਹੁਣ ਸੁਹਾਗਾ। ਪੈਲੀ 'ਚ ਮੁੱਢ ਬੜੇ ਆ ਜਿਹੜੀ ਕਮਾਦ ਵਾਲੀ ਤੇ ਬਹੁਤ। ਲਓ ਮਿੱਤਰੋ, ਉੱਧਰ ਅੱਧੇ ਕਿੱਲੇ। ਲਓ ਮਿੱਤਰੋ, ਚੜ੍ਹਾਤਾ ਬੰਨੇ ਤੇ ਵੀ ਲਿਫਾਫਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਸਵਾਗਤ ਹੈ ਜੀ ਅੱਜ ਦੇ ਵਲੌਗ ਵਿੱਚ। ਮਿੱਤਰੋ, ਆਹ ਪਾਣੀ ਰਾਤੀਂ ਹੋ ਗਿਆ ਸੀ ਇਹਦੇ 'ਚ ਵੀ, ਤੇ ਹੁਣ ਸਵੇਰੇ ਮੈਂ ਕਿਹਾ ਵਾਹਾਂਗੇ ਤੇ ਹੁਣ ਹੋ ਗਿਆ ਪਾਣੀ ਇਹ 'ਚ, ਮੀਂਹ ਪੈ ਗਿਆ ਨਾ, ਫਿਰ ਛੇਤੀ ਮਿਲ ਗਿਆ ਪਾਣੀ, ਤਾਂ ਕਰਕੇ ਹੁਣ ਲੱਗੇ ਹੋਰ ਆਪਾਂ। ਔਰ ਰੈਂਪ ਬੜਾ ਉੱਚਾ ਬਣਨਾ, ਬਾਕੀ ਵੇਖਦੇ ਇੱਥੋਂ ਚੜ੍ਹਦਾ ਕਿ ਨਹੀਂ। ਦਿਖਾਲਦੇ ਆ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ। ਲਓ ਮਿੱਤਰੋ, ਆਪਾਂ ਛੋਟੇ ਨੂੰ ਚਾੜ੍ਹਤਾ ਉੱਤੇ ਕੱਦੂ ਕਰਨ ਤੇ ਮੈਂ ਕਿਹਾ ਅਸੀਂ ਆਹ ਵੱਟ ਬੰਨ੍ਹ ਲੈਨੇ ਓਨਾ ਚਿਰ। ਤੇ ਬਾਕੀ ਇਹੋ ਕਰਕੇ ਫਿਰ ਸੁਹਾਗਾ ਮਾਰਦੇ ਇਹਨਾਂ 'ਚ। ਤੇ ਬਾਕੀ ਇਹ ਲੱਗੂਗਾ ਤੇ ਫੇਰ ਅੱਗੇ ਕਰਾਂਗੇ ਹੁਣ ਕੱਦੂ। ਤੇ ਬਾਕੀ ਦਿਖਾਲਦੇ ਫਿਰ ਤੁਹਾਨੂੰ। ਆਹ ਕਮਾਦ ਆਪਾਂ ਜਿਹੜਾ ਰੱਖਿਆ 38, ਇਹਨੂੰ ਰਾਤੀਂ ਮੈਂ ਖਾਦ ਖੂਦ ਪਾਈ। ਬਾਕੀ ਦਿਖਾਲਦੇ। ਲਓ ਮਿੱਤਰੋ, ਇੱਕ ਹੋਰ ਕੱਦੂ ਕਰਤਾ ਆਪਾਂ। ਤੇ ਇਹਦੇ ਕਰਕੇ ਤੇ ਫੇਰ ਹੁਣ ਸਾਰੀਆਂ ਫਿਰ ਸੁਹਾਗਾ ਦਵਾਂਗੇ। ਇਹਦੇ ਬੰਨੇ ਸਵੇਰੇ ਬੰਨਾਂਗੇ ਤੇ ਸਾਰੀਆਂ 'ਚ ਸੁਹਾਗਾ ਦਵਾਂਗੇ। ਤਾੜ ਤਾੜ ਹੋਣ ਡੇ ਸਾਰੇ ਪਾਸੇ, ਕੱਦੂ ਕੱਦੂ ਹੋ ਗਏ ਹੁਣ।
ਮਿੱਤਰੋ, ਲੱਗੇ ਆ ਫੇਰਨ ਆਪਾਂ ਹੁਣ ਸੁਹਾਗਾ, ਪਾ ਲਿਆਂਦਾ ਮਗਰ ਸੁਹਾਗਾ। ਉਹ ਹੱਲਾਂ ਉੱਧਰ ਫੇਰਤੀਆਂ, ਉਹ ਕੱਦੂ 'ਚ, ਹੁਣ ਇੱਥੇ ਲੱਗੇ ਆ ਫੇਰਨ। ਤੇ ਬਾਕੀ ਦਿਖਾ ਦਈਏ ਤੁਹਾਨੂੰ। ਕਰ ਲਈਏ ਇਹਦੀ ਲਿਫਟ ਲੁਫਟ ਸੈੱਟ, ਫੇਰ ਕਰਦੇ ਆ ਗੱਲਾਂ ਬਾਤਾਂ। ਮਿੱਤਰੋ, ਹੁਣ ਡਏ ਆ ਆਪਾਂ ਸੁਹਾਗਾ ਦੇਣ। ਆਹ ਪੈਲੀ 'ਚ ਮੁੱਢ ਬੜੇ ਆ, ਜਿਹੜੀ ਕਮਾਦ ਵਾਲੀ ਤੇ ਬਹੁਤ ਮੁੱਢ ਆ, ਵੇਖੋ ਕੱਢਣ ਡਏ ਆ। ਪਾਣੀ ਮੈਂ ਉੱਧਰ ਨੂੰ ਛੱਡਤਾ, ਹੁਣ ਕੱਢ ਦਈਏ ਮੈਂ ਪਾਣੀ ਜ਼ਿਆਦਾ, ਨਾਲੇ ਮੁੱਢ ਥੋੜੇ ਨਿਕਲ ਜਾਣਗੇ ਪੈਲੀ 'ਚ। ਤੇ ਬਾਕੀ ਇਹਨੂੰ ਸਵੇਰੇ ਕਰਾਂਗੇ ਸੂਤ, ਸਵੇਰੇ ਕੱਢਾਂਗੇ ਥੋੜੇ ਮੁੱਢ। ਤੇ ਹੁਣ ਇਹਦੇ 'ਚ ਦੇ ਕੇ ਸੁਹਾਗਾ, ਫਿਰ ਉਹਨਾਂ 'ਚ ਵੀ ਦੇਣਾ ਵਾ। ਤੇ ਇੱਧਰ ਵੀ ਡਏ ਆ ਸਾਰੇ, ਡਏ ਕੱਦੂ ਕਰਨ ਦੂਓ ਦੂ। ਬਾਕੀ ਉਹ ਜਿਹੜੀ ਕਰਾਈ ਆ ਪੈਲੀ, ਉਹ ਵੀ ਵੇਖਣੀ ਵਾਹ ਕੇ, ਜੇ ਗਿੱਲੀ ਨਾ ਹੋਈ ਤੇ ਫਿਰ ਵਾਹ ਦੇਣੀ ਆ। ਹਾਂ, ਗਿੱਲੀ ਹੋਊ ਤੇ ਫਿਰ ਕੱਲ੍ਹ ਵਾਹਵਾਂਗੇ। ਘੰਟੇ ਸਾਰੇ ਟਰੈਕਟਰ ਚੱਲਣ। ਜਾਂ ਬਹੁਤ ਜ਼ਿਆਦਾ ਮੁੱਢ ਹੈ ਪੈਲੀ। ਹਾਂਜੀ ਮਿੱਤਰੋ, ਰਾਤੀਂ ਇੱਕ ਪੈਲੀ 'ਚ ਸੁਹਾਗਾ ਫੇਰਿਆ ਸੀ ਆਪਾਂ, ਤੇ ਉਹ ਦੂਜਾ 1.5 ਕਿੱਲੇ 'ਚ ਰਹਿ ਗਿਆ ਸੀ। ਤੇ ਹੁਣ ਆਪਾਂ ਚੱਲੇ ਆਂ ਉਹਦੇ 'ਚ ਫੇਰਨ। ਰਾਤੀਂ ਹਨੇਰਾ ਹੋ ਗਿਆ ਸੀ, ਤਾਂ ਕਰਕੇ ਫਿਰ ਫੇਰਿਆ ਨੀ। ਤੇ ਹੁਣ ਚੱਲੇ ਆਂ, ਤੇਲ ਤੂਲ ਪਾ ਲਿਆ ਟਰੈਕਟਰ 'ਚ ਤੇ ਚੱਲਦੇ ਆਂ ਹੁਣ, ਫੇਰਦੇ ਆਂ ਸੁਹਾਗਾ। ਕੱਲ੍ਹ ਭਈਆਂ ਨੇ ਆਉਣਾ ਪਨੀਰੀ ਪੁੱਟਣ ਤੇ ਪਰਸੋਂ ਲਾਉਣਗੇ, ਫੇਰ ਅੱਗੇ ਕਰਾਂਗੇ ਕੱਦੂ। ਫੇਰ ਮਿੱਤਰੋ, ਆਹ ਵੀ ਕਰਾਹ ਜਿਹੜੀ ਪੈਲੀ ਕਰਾਈ, ਇਹ ਵੀ ਵਾਹਾਂਗੇ, ਸ਼ਾਮਾਂ ਨੂੰ ਵਾਹਾਂਗੇ ਹੁਣ। ਤੇ ਹੁਣ ਉਹਨਾਂ 'ਚ ਦਈਏ ਸੁਹਾਗਾ।
ਫੇਰ ਆਹ ਲਾ ਕੇ ਤੇ ਇੱਧਰ ਜਿਹੜੇ ਆ, ਆਹ ਲਾਉਣੇ ਆ ਆਪਾਂ। ਇਹ ਇੱਧਰ ਬਾਸਮਤੀ ਲਾਉਣੀ ਆ 2 ਕਿੱਲੇ, ਆਹ ਕਿੱਲਾ ਲਾਉਣਾ ਵਾ ਦੂਜਾ 31 ਦਾ ਹੀ ਲਾ ਦੇਣਾ ਵਾ। ਤੇ ਇਹਦੇ 'ਚ ਮਿੱਤਰੋ 11-21 ਲਾਵਾਂਗੇ ਕਿੱਲਾ ਇੱਕ। ਲਓ ਮਿੱਤਰੋ, ਉੱਧਰ ਅੱਧੇ ਕਿੱਲੇ 'ਚ ਫੇਰਤਾ, ਹੁਣ ਇੱਧਰ ਡੈ ਪਏ ਆ ਫੇਰਨ। ਬਾਕੀ ਬੰਨੇ ਬੰਨੇ ਇਹਦੇ ਬੰਨ੍ਹ ਲਏ ਆ ਸ਼ਾਮਾਂ ਨੂੰ। ਹੁਣ ਜਿਹੜਾ ਲਿਫਾਫਾ ਰਹਿ ਗਿਆ ਸੀ, ਉਹ ਪਾਉਣਾ ਉੱਧਰ ਬੰਨਿਆਂ ਤੇ। ਬਾਕੀ ਇਹ ਠੀਕ ਆ ਸਭ ਕੁਛ। ਤੇ ਇਹ ਹੁਣ ਕੱਲ੍ਹ ਆਉਣਾ ਭਈਆਂ ਨੇ ਲਾਉਣ। ਕੱਲ੍ਹ ਪੁੱਟਣਗੇ ਪਨੀਰੀ, ਪਰਸੋਂ ਲਾਉਣਗੇ ਸਾਰਾ, ਫੇਰ ਅੱਗੇ ਕਰਾਂਗੇ। ਲਓ ਮਿੱਤਰੋ, ਚੜ੍ਹਾਤਾ ਬੰਨੇ ਤੇ ਵੀ ਲਿਫਾਫਾ, ਡਏ ਸੀ ਚੜ੍ਹਾਉਣ। ਉੱਧਰ ਪਹਿਲਾਂ ਚਾੜ੍ਹਤਾ, ਇੱਧਰ ਹੁਣ ਚੜ੍ਹਾਇਆ, ਡਏ ਆ ਚਾੜ੍ਹਨ ਏਦਾਂ। ਆਹ ਰੇਜਰਾਂ ਨਾਲ ਕੱਢ ਲਿਆ ਸੀ ਆਪਾਂ ਸਿਆੜ ਲਾਗੇ ਲਾਗੇ, ਤੇ ਇੱਧਰ ਸੀੜਾਂ ਪੈਂਦੀਆਂ ਸੀ ਆਪਾਂ ਨੂੰ। ਇੱਧਰ ਚੱਲ ਘੱਟ ਆ, ਉਹ ਜਦੋਂ ਟੁੱਟ ਜਾਂਦਾ ਸੀ ਫਿਰ ਵੱਜਦਾ ਨਹੀਂ, ਬੰਨਾ ਲਾਗੇ ਪਾਉਣਾ ਪੈਂਦਾ ਸੀ, ਐਤਕੀਂ ਨਹੀਂ ਪਾਇਆ ਬੰਨਾ। ਤੇ ਏਦਾਂ ਡਏ ਆ ਪਾਉਣ, ਸਿਆੜ ਕੱਢ ਕੇ ਰੇਜਰ ਨਾਲ ਡੂੰਘੇ ਕਰਕੇ ਤੇ ਲਾਗੇ ਲਾਗੇ ਫਿਰ ਮਿੱਟੀ ਰੱਖੀ ਜਾਣ ਡੇ ਆਪਾਂ ਹੁਣ ਉੱਤੇ ਸੁੱਕੀ। ਨਾ ਇਹਨੂੰ ਚੋਪਣ ਦੀ ਲੋੜ, ਨਾ ਕੋਈ ਸੀੜ ਪੈਣ ਦਾ ਡਰ। ਬਾਕੀ ਵੇਖਦੇ ਆਂ ਕਿੱਦਾਂ ਰਹਿੰਦਾ ਇਹਦੇ ਨਾਲ ਐਤਕੀਂ ਐਕਸਪੀਰੀਅੰਸ। ਤੇ ਬਾਕੀ ਇੱਧਰ ਅਜੇ ਲਾਉਣੀ ਆ 1692, ਇੱਧਰ ਅਜੇ ਨਿੱਕੀ ਆ ਪਨੀਰੀ ਥੋੜ੍ਹੀ। ਆਹ 2.25 ਕਿੱਲੇ 1692 ਦੇ ਲਾਉਣੇ, ਆਹ ਕਿੱਲਾ ਲਾਵਾਂਗੇ 31 ਦਾ ਇੱਕ। ਤੇ ਉੱਧਰ ਹੁਣ ਲੱਗ ਜੇ ਫੇਰ ਕਰਾਂਗੇ ਕੱਦੂ। ਬਾਕੀ ਹੁਣ ਬੰਨ੍ਹ ਲਈਏ ਆਪਾਂ ਬੰਨਾ। ਹਾਂਜੀ ਮਿੱਤਰੋ, ਹੋ ਗਿਆ ਕੰਮ ਸਾਰਾ, ਪਾ ਤੇ ਲਿਫਾਫੇ ਲਫੂਫੇ ਆਪਾਂ। ਤੇ ਬਾਕੀ ਆਹ ਜਿਹੜਾ ਸੀ ਪਿੱਛੇ ਥਾਂ ਜਿਹੜਾ ਰੂੜੀ ਵਾਲਾ, ਜਿੱਥੇ ਅਸੀਂ ਕਰਾਹ ਨਾਲ ਮਿੱਟੀ ਪਾਈ ਸੀ, ਇਹ ਮੈਂ ਸੁਹਾਗਾ ਫੇਰ ਕੇ ਐਂ ਪੱਧਰਾ ਕਰਤਾ ਪੂਰਾ ਇੱਧਰੋਂ ਵੀ। ਇਹ ਜਿੰਨਾ ਕੁ ਮਤਲਬ ਉਹ ਨਵਾਂ ਬੀਜ ਜਿਹੜਾ ਵਾ ਉਹ ਇਹ 'ਚ ਲਾਵਾਂਗੇ, ਉਹ ਘੱਟ ਉੱਗਿਆ ਵਾ ਤੇ ਮੈਂ ਕਿਹਾ ਚੱਲ ਵੀ ਇਹਦੇ 'ਚ ਲਾ ਲਾਂਗੇ। ਤੇ ਆਹ ਮਿੱਤਰੋ ਜਿਹੜਾ ਆਪਾਂ ਗੰਨਾ ਲਾਇਆ ਸੀ, ਕਣਕ ਵੱਢ ਕੇ ਦਿਖਾਲਦਾ ਤੁਹਾਨੂੰ। ਆਹ ਜਿਹੜਾ ਕਣਕ ਵੱਢ ਕੇ ਲਾਇਆ ਸੀ ਆਪਾਂ ਗੰਨਾ, ਤੇ ਇਹਨੂੰ ਆਪਾਂ ਇੱਕ ਗੋਡੀ ਕਰਾ ਤੀ ਆ। ਮੀਂਹ ਪਿਆ ਸੀ ਤੇ ਪਾਪੜੀਆਂ ਜਿਹੀਆਂ ਬਣੀਆਂ ਸੀ ਇਹਦੀਆਂ, ਤੇ ਆਹ ਡਿਆ ਤੇ ਹੈਗਾ ਅਜੇ ਨਿਕਲਣ, ਨਿਕਲ ਆਉਣਾ ਪੂਰਾ। ਆਹ ਵੇਖੋ, ਆਹ ਤੇ ਉਹੀ ਆ ਬੀਜ ਜਿਹੜਾ ਆਪਣਾ 260, ਇੱਧਰਲੇ ਪਾਸੇ 260 ਆ। ਤੇ ਉਹ ਜਿਹੜਾ ਉੱਧਰ ਵਾ, ਉੱਧਰ ਹੈਗਾ ਵਾ ਦੂਜਾ ਜਿਹੜਾ 8005 ਕੇ 5009, ਏਦਾਂ ਹੀ ਆ ਕੋਈ। ਤੇ ਡਿਆ ਵਾ ਉੱਗਣ, ਹੁਣ ਇਹਨੂੰ ਤਰਫਾਲੀਆਂ ਨਾਲ ਵਾਹ ਕੇ ਇੱਕ ਵਾਰੀ ਤੇ ਫੇਰ ਆਪਾਂ ਗੋਡੀ ਦੇਵਾਂਗੇ ਇਹਨੂੰ। ਆਹ ਮਿੱਤਰੋ ਦੂਜਾ ਵਾ ਜਿਹੜਾ 8005 ਕੇ, ਤੇ ਇਹ ਵੀ ਐਂ ਭਰਨ ਡਿਆ ਪਿਆ ਸਿਆੜ, ਵੇਖੋ। ਇਹ ਵੀ ਚੰਗਾ ਡਿਆ ਵਾ, ਆਹ ਵੇਖੋ ਫੁੱਟਣ ਤੇ ਅਜੇ ਨਿਕਲਣ ਡਿਆ ਵਾ। ਆਹ ਵੇਖੋ ਕਿਤੇ ਕਿਤੇ ਏਦਾਂ ਡਿਆ ਵਾ ਨਿਕਲਣ ਤੇ ਅਜੇ ਨਿਕਲ ਆਉਣਾ ਵਾ ਇਹਨੇ ਤੇ ਡਹਿ ਪੈਣੇ ਸਿਆੜ ਭਰਨ। ਤੇ ਬਾਕੀ ਇਹਨੂੰ ਤਰਫਾਲੀਆਂ ਨਾਲ ਵਾਹ ਕੇ ਗੋਡੀ ਕਰਾ ਦਾਂਗੇ ਇੱਕ, ਤੇ ਬਾਅਦ ਚੋਂ ਸਪਰੇਅ ਕਰ ਦਾਂਗੇ। ਆਹ ਆਪਣਾ ਉਹ ਜਿਹੜਾ ਬੀਜ ਵਾ ਜਿਹੜਾ ਫੱਗਣ ਵਾਲਾ, ਇਹ ਤੇ ਚੰਗਾ ਹੀ ਹੋ ਗਿਆ ਵਾ। ਇਹਦੇ 'ਚ ਸਪਰੇਅ ਆਪਾਂ ਕੱਖ ਦੀ ਇੱਕ ਵਾਰੀ ਕਰਤੀ ਤੇ ਨੱਪ ਲਏ ਕੱਖ ਇੱਕ ਵਾਰੀ ਕਮਾਦ, ਤੇ ਹੁਣ ਉਹ ਹੋ ਜਾਣਾ ਇਹਨੇ ਤਾਂ ਛੋੜੇ 'ਚ ਕੱਖ ਨਹੀਂ ਇਹਨੇ ਹੁਣ ਹੋਣ ਦੇਣਾ। ਤੇ ਐਂ ਵਧੀਆ ਡਏ ਆ, ਇਹਦੇ ਵੀ ਸਿਆੜ ਭਰ ਗਏ ਐ ਪੂਰੇ। ਹੁਣ ਇਹਨੂੰ ਸਪਰੇਅ ਕਰਾਂਗੇ ਕੋਈ ਫੰਗੀਸਾਈਡ ਜਾਂ ਦੂਜੀ ਗਰੋਥ ਵਾਲੀ, ਗਰੋਥ ਵਾਲੀ ਲਿਆਣ ਕੇ ਕਰਦੇ ਆ। ਉਹ ਹੁਣ ਹੋ ਜਾਣੀ, ਫਿਰ ਬਾਅਦ ਚੋਂ ਲੰਘਿਆ ਨਹੀਂ ਜਾਣਾ, ਫਿਰ ਉੱਚਾ ਹੋ ਜਾਣਾ ਕਮਾਦ। ਹੁਣ ਪੰਪ ਨਾਲ ਹੋ ਜਾਣੀ ਆ। ਤੇ ਘਾਹ ਵੇਖੋ ਥੱਲੇ ਐਂ ਲੱਭਦਾ ਨਹੀਂ ਹੁਣ, ਘਾਹ ਸਾਰਾ ਸਾੜਤਾ।
ਇੱਧਰ 205, 8005 ਆ, 260 ਇੱਧਰ। ਤੇ ਮੁੱਢਾ ਐਤਕੀਂ ਆਪਣਾ ਥੋੜ੍ਹਾ ਮਾੜਾ ਵਾ। ਤੇ ਬਾਕੀ ਕਰ ਦਾਂਗੇ, ਕੋਈ ਨਹੀਂ, ਉਹਨੂੰ ਵੀ ਹੌਲੀ ਹੌਲੀ। ਅਜੇ ਬੀ ਵਾਲਾ ਜਿੱਥੋਂ ਬੀ ਵੱਢਿਆ ਸੀ ਆਪਾਂ, ਉਹ ਡਿਆ ਵਾ ਫੁੱਟਣ ਪੂਰਾ। ਜਦੋਂ ਭਰ ਗਏ ਸਿਆੜ ਫਿਰ ਡਹਿ ਪੈਣੇ। ਆਹ ਸਾਡੇ ਲਾਗੇ ਬੀਜਿਆ ਸੀ, ਇਹ ਇਹਨਾਂ ਨੇ ਪਾਣੀ ਬਾਅਦ ਚੋਂ ਲਾਇਆ ਸੀ, ਇਹ ਵੀ ਚੰਗਾ ਹੀ ਉੱਗਿਆ। ਇਹਨਾਂ ਨੇ 10-15 ਦਿਨ ਪਹਿਲੋਂ ਲਾਇਆ ਸੀ ਸਾਡੇ ਨਾਲੋਂ। ਖੁਸ਼ਕ ਜਿਹਾ ਜਿੱਦਾਂ ਵਾਹ ਕੇ ਤੇ ਬਾਅਦ ਚੋਂ ਇਹਨਾਂ ਨੇ ਪਾਣੀ ਲਾ ਦਿੱਤਾ ਸੀ। ਤੇ ਵਧੀਆ ਐਂ ਭਰ ਕੇ ਇਹਦੇ ਵੀ ਸਿਆੜ, ਆਪਣਾ ਵੀ ਆ ਵੇਖੋ ਹੋ ਜਾਣਾ ਵਾ। ਤੇ ਬਾਕੀ ਮਿੱਤਰੋ, ਸਵੇਰੇ ਆਉਣਾ ਭਈਆਂ ਨੇ ਲਾਉਣ ਗੰਨਾ, ਉਹ ਗੰਨਾ ਕਹਿਣ ਡਿਆ, ਸੋਰੀ, ਦੂਜਾ ਝੋਨਾ, ਪਨੀਰੀ ਪੁੱਟਣ ਆਉਣਾ ਵਾ। ਤੇ ਵੇਖੋ ਬਾਕੀ ਸਵੇਰੇ ਲਾਉਂਦੇ ਆ ਜਾਂ ਨਹੀਂ ਲਾਉਂਦੇ, ਜਾਂ ਪਰਸੋਂ ਲਾਉਣਗੇ ਤੇ ਸਵੇਰੇ ਪਨੀਰੀ ਪੁੱਟਣਗੇ। ਤੇ ਸੁਹਾਗਾ ਸੁਹਾਗਾ ਆਪਾਂ ਮਾਰਤਾ ਵਾ ਸਾਰੀਆਂ ਪੈਲੀਆਂ 'ਚ। ਫਿਰ ਲਾ ਕੇ ਤੇ ਫਿਰ ਅੱਗੇ ਕੱਦੂ ਕਰਾਂਗੇ ਆਪਾਂ। ਸਪਰੇਅ ਸਪਰੂ ਮੈਂ ਮਾਰ ਕੇ ਹਟਿਆ ਰਾਉਂਡ ਉੱਧਰਲੇ ਪਾਸੇ ਸਾਰੇ। ਤੇ ਬਾਕੀ ਮਿਲਦੇ ਆ ਤੁਹਾਨੂੰ ਅਗਲੇ ਵਲੋਗ 'ਚ। ਤੇ ਵੀਡੀਓ ਮਿੱਤਰੋ ਚੰਗੀ ਲੱਗਦੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਕੀ ਦੱਸਿਆ ਕਰੋ ਆਪਣੇ ਕਮੈਂਟਾਂ 'ਚ ਵਿਚਾਰ। ਤੇ ਬਾਕੀ ਮਿਲਦੇ ਆ ਅਗਲੇ ਵਲੋਗ 'ਚ। ਧੰਨਵਾਦ ਜੀ।